ਦੇਸ਼ ਭਗਤ ਭਗਤ ਯੂਨੀਵਰਸਿਟੀ ਹੀ ਕਿਉਂ ਨਾਮ ਰੱਖਿਆ ਗਿਆ?
ਜਿਸ ਤਰ੍ਹਾਂ ਬੱਚੇ ਅੱਜ ਕੱਲ੍ਹ ਡਰੱਗਸ ਵਿੱਚ ਬਹੁਤ ਜਾ ਰਹੇ ਨੇ, ਉਹਨਾਂ ਨੂੰ ਸਪੋਰਟਸ ਦੀਆਂ ਬਹੁਤ ਫੈਸਿਲਿਟੀਆਂ ਉੱਥੇ ਪ੍ਰਦਾਨ ਕੀਤੀਆਂ ਜਾਂਦੀਆਂ ਨੇ।
ਅਸੀਂ ਸੁਣਿਆ ਤੁਸੀਂ ਸਕਾਲਰਸ਼ਿਪ ਵੀ ਪ੍ਰੋਵਾਈਡ ਕਰਦੇ ਹੋ ਸਟੂਡੈਂਟਸ ਨੂੰ। ਸਰ, ਕੀ ਹੈ ਤੁਹਾਡਾ ਉਸ ਚੀਜ਼ ਦਾ ਪ੍ਰੋਸੈਸ, ਤੁਸੀਂ ਥੋੜ੍ਹਾ ਜਿਹਾ ਦੱਸੋਗੇ?
ਦੇਸ਼ ਭਗਤ ਯੂਨੀਵਰਸਿਟੀ ਦਾ ਇਹ ਮਿਸ਼ਨ, ਵਿਜ਼ਨ, ਟੀਚਾ ਹੈ ਵੀ ਕੋਈ ਸਟੂਡੈਂਟ ਵੀ ਜੋ ਪੜ੍ਹਨਾ ਚਾਹੁੰਦਾ ਹੈ, ਸੀਰੀਅਸਲੀ ਪੜ੍ਹਨਾ ਚਾਹੁੰਦਾ ਹੈ, ਉਹ ਇਸ ਕਰਕੇ ਵਿੱਦਿਆ ਤੋਂ ਵਿਹੂਣਾ ਨਾ ਰਹੇ ਵੀ ਉਹਦੇ ਕੋਲ ਪੈਸੇ ਨਹੀਂ। ਦੇਸ਼ ਭਗਤ ਯੂਨੀਵਰਸਿਟੀ ਦੇ student, they are well equipped for and going to be trained with, with the A I. If you can help yourself, only then you can serve the society. If you are unable to help yourself, you you will never never do any service to the society.
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਸੱਤ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਮਨੀ ਅੱਜ ਪਹੁੰਚਿਆ ਚਾਂਸਲਰ ਜੀ ਡਾਕਟਰ ਜੋਰਾ ਸਿੰਘ ਜੀ, ਦੇਸ਼ ਭਗਤ ਯੂਨੀਵਰਸਿਟੀ ਦੇ ਐਕਸਕਲੂਸਿਵ ਇੰਟਰਵਿਊ ਵਾਸਤੇ, ਜੋ ਜਿਨ੍ਹਾਂ ਨੇ ਸਾਨੂੰ ਆਪਣਾ ਕੀਮਤੀ ਵਕਤ ਸਾਨੂੰ ਸਾਡੇ ਚੈਨਲ ਨੂੰ ਦਿੱਤਾ। ਆਓ ਅੱਜ ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਜੋਰਾ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਮਣੀ ਜੀ। ਹਾਂ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਹਾਂ, ਬਿਲਕੁਲ ਠੀਕ, ਤੁਸੀਂ ਸੁਣਾਓ?
ਪਹਿਲੇ
Welcome to the the office of Desh Bhagat University.
Sir, ਸਭ ਤੋਂ ਪਹਿਲਾਂ ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ thank you ਹੈ ਕਿ ਤੁਸੀਂ ਸਾਨੂੰ ਟਾਈਮ ਦਿੱਤਾ, ਆਪਣਾ ਕੀਮਤੀ ਵਕਤ ਦਿੱਤਾ।
ਯਾ, ਮੈਂ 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 ਦੇਖ ਰਿਹਾ ਤੁਸੀਂ ਵੀ ਬਹੁਤ ਜਲਦੀ ਦੇ ਵਿੱਚ ਆਏ ਹੋ ਕਿਉਂਕਿ ਮੈਂ ਜਾਣਾ ਸੀ ਤੇ thanks for coming, you are welcome in this office.
Sir, ਸਭ ਤੋਂ ਪਹਿਲਾ ਸਵਾਲ ਮੇਰਾ ਹੈ ਕਿ ਦੇਸ਼ ਭਗਤ ਭਗਤ ਯੂਨੀਵਰਸਿਟੀ ਹੀ ਕਿਉਂ ਨਾਮ ਰੱਖਿਆ ਗਿਆ?
ਦੇਸ਼ ਭਗਤ ਯੂਨੀਵਰਸਿਟੀ ਦੀ ਸਥਾਪਨਾ ਮੇਰੇ ਸਵਰਗਵਾਸੀ ਪਿਤਾ ਸਰਦਾਰ ਲਾਲ ਸਿੰਘ ਜੀ ਦੇ ਦੇ ਉਹਨਾਂ ਦੇ ਲਾਈਫ 'ਤੇ ਹੋਈ। ਉਹਨਾਂ ਦੇ ਉਹ ਫਰੀਡਮ ਫਾਈਟਰ ਸਨ। ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਨਾਲ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਪਾਰਟੀਸਪੇਟ ਕੀਤਾ। ਉਹਨਾਂ ਨੇ ਜਿਗਰ ਗੱਚਾ ਤੇ ਮੁਲਤਾਨ ਤੇ ਕਾਲੇ ਪਾਣੀ ਦੀਆਂ ਸਜ਼ਾਵਾਂ ਭੁਗਤੀਆਂ ਤੇ ਉਹਨਾਂ ਨੂੰ ਉੱਨੀ ਸੌ ਬਹੱਤਰ ਵਿੱਚ ਗੌਰਮੈਂਟ ਆਫ ਇੰਡੀਆ ਨੇ ਤਾਮਰ ਪੱਤਰ ਦੇ ਕੇ ਸਨਮਾਨਿਤ ਕੀਤਾ। ਤਾਂ ਉਦੋਂ ਤੋਂ ਉਹ ਆਪਣੀ ਜਿਹੜੀ ਜਦੋਂ ਤੋਂ ਉਹਨਾਂ ਦੀਆਂ ਦੇਸ਼ ਪ੍ਰਤੀ ਸੇਵਾਵਾਂ ਨੂੰ ਸਰਕਾਰ ਨੇ ਮਾਨਤਾ ਦਿੱਤੀ ਤਾਂ ਉਹ ਉਹ ਇਕਜੁੱਟ ਹੋ ਕੇ ਸਮਾਜ ਸੇਵਾ ਵਿੱਚ ਲੱਗ ਗਏ ਤੇ ਛੋਟੀ ਵੱਡੀ ਜੋ ਵੀ ਉਹਨਾਂ ਦਾ ਸਮਰੱਥਾ ਸੀ, ਉਹਦੇ ਮੁਤਾਬਕ ਉਹ ਸਮਾਜ ਸੇਵਾ ਦੇ ਵਿੱਚ ਚਾਹੇ ਕਿਸੇ ਸਟੂਡੈਂਟ ਦਾ ਦੀ ਫੀਸ ਦਿੱਤੀ, ਚਾਹੇ ਕੋਈ ਵੈਕਸੀਨੇਸ਼ਨ ਕੈਂਪ ਲਗਾਤਾ ਜਾਂ ਕੋਈ ਹੋਰ ਸਮਾਜ ਸੇਵਾ ਦੇ ਕੰਮ ਕਰਤੇ। ਜਿਹੜੇ ਉਹਨਾਂ ਦੇ ਸਾਥੀ ਫੌਜੀ ਮੈਂ ਦੇਖਦਾ ਸੀ, ਉਹਨਾਂ ਨੂੰ ਮਿਲਣ ਵਾਸਤੇ ਆਉਂਦੇ ਹੀ ਰਹਿੰਦੇ ਸਨ। ਉਹਨਾਂ ਨੂੰ ਗਾਈਡ ਕਰਨਾ, ਉਹਨਾਂ ਤੋਂ ਸਲਾਹ ਲੈਣੀ, ਉਹਨਾਂ ਤੋਂ ਕਿਸੇ ਦੀ ਪੈਨਸ਼ਨ ਦੀ ਪ੍ਰੋਬਲਮ ਆ ਤਾਂ ਉਹਦੇ ਨਾਲ ਜਾ ਕੇ ਪੈਨਸ਼ਨ ਦੀ ਪ੍ਰੋਬਲਮ ਨੂੰ ਸੋਲਵ ਕਰਨਾ, ਇਸ ਤਰ੍ਹਾਂ ਦੇ ਉਹ ਸਮਾਜ ਸੇਵੀ ਕੰਮ ਕਰਦੇ ਰਹਿੰਦੇ ਸੀ।
ਸਰ, ਇੱਕ ਚਾਂਸਲਰ ਦਾ ਰੋਲ, ਯੂਨੀਵਰਸਿਟੀ ਦਾ ਰਨ ਕਰਨ ਦਾ ਵਿਜ਼ਨ ਵੀ ਬਹੁਤ ਵੱਡਾ ਹੁੰਦਾ ਹੈ। ਇੱਕ ਵਿਜ਼ਨ ਇੱਕ ਛੋਟਾ ਨਹੀਂ ਹੁੰਦਾ ਕਿ ਆਪਾਂ ਪੰਜ ਸਾਲ ਚਲਾਉਣਾ ਜਾਂ ਦਸ ਸਾਲ ਚਲਾਉਣਾ। ਇਹ ਜਨਰੇਸ਼ਨ ਟੂ ਜਨਰੇਸ਼ਨ ਹੁੰਦਾ ਜਦੋਂ ਕੋਈ ਯੂਨੀਵਰਸਿਟੀ ਖੋਲ੍ਹਦਾ ਜਾਂ ਕੁਛ ਖੋਲ੍ਹਦਾ। ਤੁਹਾਡਾ ਸਰ ਕੀ ਵਿਜ਼ਨ ਹੈ?
ਦੇਖੋ, ਦੇਸ਼ ਭਗਤ ਯੂਨੀਵਰਸਿਟੀ ਦੀ ਸਥਾਪਨਾ ਪੰਜਾਬ ਦੀ ਯੂਥ ਨੂੰ ਹਾਇਰ ਐਜੂਕੇਸ਼ਨ ਪ੍ਰਦਾਨ ਕਰਨ ਦੀ ਸੀ, ਤਾਂ ਕਿ ਜੋ ਪੰਜਾਬੀ ਸਟੂਡੈਂਟ ਨੇ ਉਹ ਵਧੀਆ ਤੋਂ ਵਧੀਆ ਆਪਦੀ ਵਿੱਦਿਆ ਪ੍ਰਾਪਤ ਕਰਕੇ ਚੰਗੇ ਸ਼ਹਿਰੀ ਬਣ ਸਕਣ ਅਤੇ ਪੰਜਾਬ ਦਾ ਅਤੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ। ਉਹਨਾਂ ਦਾ ਜਿਸ ਤਰ੍ਹਾਂ ਬੱਚੇ ਅੱਜ ਕੱਲ੍ਹ ਡਰੱਗਸ ਵਿੱਚ ਬਹੁਤ ਜਾ ਰਹੇ ਨੇ, ਉਹਨਾਂ ਨੂੰ ਸਪੋਰਟਸ ਦੀਆਂ ਬਹੁਤ ਫੈਸਿਲਿਟੀਆਂ ਉੱਥੇ ਪ੍ਰਦਾਨ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਜੋਬ ਓਰੀਐਂਟਡ ਕੋਰਸ ਦਿੱਤੇ ਜਾਂਦੇ ਨੇ ਤਾਂ ਕਿ ਉਹ ਆਪਦੇ ਇਹ ਕੋਰਸ ਕਰਨ ਤੋਂ ਬਾਅਦ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਜੋਬ ਕਰ ਸਕਣ ਜਾਂ ਆਪਣੀ ਆਪਣੀ ਐਂਟਰਪ੍ਰਾਈਜ਼ ਸਟਾਰਟ ਕਰ ਸਕਣ ਅਤੇ ਦੇਸ਼ ਅਤੇ ਕੌਮ ਦੀ ਸੇਵਾ ਕਰ ਸਕਣ। ਕਮਿਊਨਿਟੀ ਸਰਵਿਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਤਾਂ ਕਿ ਉਹ ਚੰਗੇ ਸ਼ਹਿਰੀ ਬਣ ਸਕਣ, ਆਪਦੇ ਇਲਾਕੇ ਦੇ, ਆਪਦੇ ਲੋਕਾਂ ਦੀ, ਅਤੇ ਈਵਨ ਬਾਹਰ ਜਾ ਕੇ ਵੀ ਬਾਹਰ ਜਾ ਕੇ ਵੀ ਉਹ ਲੋਕਾਂ ਦੀ ਸੇਵਾ ਕਰ ਸਕਣ ਅਤੇ ਚੰਗੇ ਸ਼ਹਿਰੀ ਬਣ ਕੇ ਦੇਸ਼ ਭਗਤ ਯੂਨੀਵਰਸਿਟੀ ਦਾ ਨਾਂ ਰੌਸ਼ਨ ਕਰ ਸਕਣ।
ਸਰ, ਅਸੀਂ ਸੁਣਿਆ ਤੁਸੀਂ ਸਕਾਲਰਸ਼ਿਪ ਵੀ ਪ੍ਰੋਵਾਈਡ ਕਰਦੇ ਹੋ ਸਟੂਡੈਂਟਸ ਨੂੰ। ਸਰ, ਕੀ ਹੈ ਤੁਹਾਡਾ ਉਸ ਚੀਜ਼ ਦਾ ਪ੍ਰੋਸੈਸ, ਤੁਸੀਂ ਥੋੜ੍ਹਾ ਜਿਹਾ ਦੱਸੋਗੇ?
ਦੇਸ਼ ਭਗਤ ਯੂਨੀਵਰਸਿਟੀ ਕਈ ਤਰ੍ਹਾਂ ਦੇ ਸਕਾਲਰਸ਼ਿਪ ਦਿੰਦੀ ਹੈ। ਜੋ ਇਕਨੋਮਿਕਲੀ ਵੀਕਰ ਸਟੂਡੈਂਟ ਹੁੰਦੇ ਆ, ਉਹਨਾਂ ਨੂੰ ਸਕਾਲਰਸ਼ਿਪ ਦਿੱਤੇ ਜਾਂਦੇ ਆ ਅਤੇ ਮੈਰਿਟ ਕਮ ਮੀਨਸ ਸਕਾਲਰਸ਼ਿਪ ਅਸੀਂ ਕਹਿੰਦੇ ਉਹਨਾਂ ਨੂੰ। ਅਤੇ ਇਸ ਤੋਂ ਇਲਾਵਾ ਸ਼ਕਤੀ ਸਕਾਲਰਸ਼ਿਪ ਆ, ਜੋ ਲੜਕੀਆਂ ਲਈ ਆ, ਜਿਹੜੀਆਂ ਲੜਕੀਆਂ ਜਿਨ੍ਹਾਂ ਦੇ ਰਿਸੋਰਸਸ ਜ਼ਿਆਦਾ ਨਹੀਂ, ਉਹਨਾਂ ਨੂੰ ਅਸੀਂ ਸਕਾਲਰਸ਼ਿਪ ਦਿੰਦੇ ਹਾਂ। ਅਤੇ ਦੇਸ਼ ਭਗਤ ਯੂਨੀਵਰਸਿਟੀ ਦਾ ਇਹ ਮਿਸ਼ਨ, ਵਿਜ਼ਨ, ਟੀਚਾ ਹੈ ਵੀ ਕੋਈ ਸਟੂਡੈਂਟ ਵੀ ਜੋ ਪੜ੍ਹਨਾ ਚਾਹੁੰਦਾ ਹੈ, ਸੀਰੀਅਸਲੀ ਪੜ੍ਹਨਾ ਚਾਹੁੰਦਾ ਹੈ, ਉਹ ਇਸ ਕਰਕੇ ਵਿੱਦਿਆ ਤੋਂ ਵਿਹੂਣਾ ਨਾ ਰਹੇ ਵੀ ਉਹਦੇ ਕੋਲ ਪੈਸੇ ਨਹੀਂ।
ਸਰ, ਐਜੂਕੇਸ਼ਨ ਦਾ ਜਿਹੜਾ ਦੌਰ ਹੈ, ਹਰ ਕੋਈ ਪੜ੍ਹ ਲਿਖ ਰਿਹਾ ਹੈ, ਹਰ ਕੋਈ ਪੜ੍ਹ ਰਿਹਾ, ਹਰ ਹਰ ਕੋਈ ਐਜੂਕੇਸ਼ਨ ਪੇਰੈਂਟਸ ਜਿਹੜਾ ਆਪਣੇ ਬੱਚੇ ਨੂੰ ਪ੍ਰੋਵਾਈਡ ਕਰ ਰਿਹਾ ਹੈ ਅੱਜ ਦੀ ਡੇਟ ਦੇ ਵਿੱਚ। ਤੁਹਾਡਾ ਸਰ ਵੱਖਰਾ ਕੀ ਹੈ ਕਿ ਤੁਹਾਡੇ ਕਾਲਜ ਦੇ ਵਿੱਚ ਸਟੂਡੈਂਟਸ ਜਿਹੜੇ ਆਉਣ ਵਾਲਾ ਆਪਣਾ ਭਵਿੱਖ ਵਧੀਆ ਬਣਾਉਣ, ਕੀ ਤੁਹਾਡਾ ਵੱਖਰਾ?
ਦੇਖੋ, ਇਹਦੇ 'ਚ ਇੱਕ ਇਹ ਲੰਬਾ ਪੈਰਾਗ੍ਰਾਫ ਹੈ ਵੀ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ is one of the most diverse university. Desh Bhagat University ਨੂੰ ਹੁਣੇ ਹੀ ਨੈਕ ਏ ਪਲੱਸ ਦਾ ਗ੍ਰੇਡ ਮਿਲਿਆ ਹੈ, ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਨੂੰ ਟੌਪ ਪੰਜ ਪਰਸੈਂਟ ਯੂਨੀਵਰਸਿਟੀ ਦੇ ਵਿੱਚ ਲੈ ਕੇ ਆਉਂਦਾ ਹੈ। ਜੋ ਜਿਹੜਾ ਨੈਕ ਦਾ ਜੋ ਗ੍ਰੇਡ ਮਿਲਣਾ ਹੈ, ਉਹ ਆਪਣੇ ਆਪ ਨਹੀਂ ਮਿਲਦਾ। ਉਹਦੇ 'ਚ ਬਹੁਤ ਸਾਰੇ ਸਟਰੋਂਗ ਪੈਰਾਮੀਟਰਸ ਨੇ, ਜਿਵੇਂ ਉਹਦੇ 'ਚ ਵੀ ਯੂਨੀਵਰਸਿਟੀ 'ਚ ਰਿਸਰਚ ਕਿੰਨੀ ਹੁੰਦੀ ਆ, ਪੇਪਰ ਰਾਈਟਿੰਗ ਕਿੰਨੀ ਹੈ, ਪ੍ਰੋਜੈਕਟ ਰਾਈਟਿੰਗ ਕਿੰਨੀ ਹੈ, ਕਿੰਨੇ ਤੁਸੀਂ ਪੇਟੈਂਟ ਫਾਈਲ ਕੀਤੇ ਆ। ਰਿਸਰਚ ਤੋਂ ਇਲਾਵਾ ਐਕੈਡੈਮਿਕਸ ਦਾ ਵੀ ਤੁਹਾਡਾ ਕਰੀਕੁਲਮ ਕਿਹੋ ਜਿਹਾ, ਤੁਸੀਂ ਕਰੀਕੁਲਮ ਦੀ ਡਿਲੀਵਰੀ ਕਿਵੇਂ ਕਰਦੇ ਆ, ਤੁਸੀਂ ਕਰੀਕੁਲਮ ਨੂੰ ਅਪਗ੍ਰੇਡ ਕਿਵੇਂ ਕਰਦੇ ਹੋ, ਤੁਹਾਡਾ ਇਨਫਰਾਸਟ੍ਰਕਚਰ ਕਿਹੋ ਜਿਹਾ, ਤੁਹਾਡੀ I T services ਕਿਹੋ ਜਿਹੀਆਂ, ਇੰਟਰਨੈਟ ਤੁਹਾਡਾ ਕਿੰਨੀ ਜੀ ਬੀ ਦਾ, ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਤੁਹਾਡੀ ਫੈਕਲਟੀ ਕਿੰਨੀ ਕਿੰਨੀ ਹੈ, ਕਿੰਨੀ ਪੁਰਾਣੀ ਆ, ਕਿੰਨੀ ਕੁਆਲੀਫਾਈਡ ਆ, ਕਿੰਨੇ ਉਹਨਾਂ 'ਚ ਪੀ ਐਚ ਡੀ ਨੇ, ਇਹ ਸਾਰੀਆਂ ਚੀਜ਼ਾਂ ਨੂੰ ਅਸੈਸ ਕਰਕੇ ਇੱਕ ਲੇਅਰ, ਦੋ ਲੇਅਰ, ਤਿੰਨ ਲੇਅਰ ਦੇ 'ਚ ਉਹ ਫਿਲਟਰ ਲਾਉਂਦੇ ਨੇ। ਫਿਲਟਰ ਲਾ ਕੇ ਫਿਰ ਉਹਦੇ ਛਾਨਣੀ, ਬਰੀਕ ਛਾਨਣੀ ਦੇ ਵਿੱਚ, ਬਰੀਕ ਤੋਂ ਬਰੀਕ ਛਾਨਣੀ ਦੇ ਵਿੱਚ ਦੀ ਲੰਘ- ਲੰਘਣਾ ਪੈਂਦਾ, ਤਾਂ ਫਿਰ ਆ ਕੇ ਉਹ ਏ ਗ੍ਰੇਡ ਨੈਕ ਦਾ ਮਿਲਦਾ ਹੈ। ਤਾਂ ਉਹ ਦੇਸ਼ ਭਗਤ ਯੂਨੀਵਰਸਿਟੀ ਪਹਿਲਾਂ ਹੀ ਉਹ ਸਾਰੀ ਗੁਣਵੱਤਾ ਪ੍ਰਾਪਤ ਕਰ ਚੁੱਕੀ। ਸਾਨੂੰ ਇਹ ਦੋ ਮਹੀਨੇ ਪਹਿਲਾਂ ਹੀ ਮਿ- ਮਿਲਿਆ ਤੇ ਜੋ ਕਿ ਅਸੀਂ ਦੋ ਦੋ ਸਾਲਾਂ ਤੋਂ ਟਰਾਈ ਕਰ ਰਹੇ ਸੀ, ਪਰ ਮੈਂ ਜਿਵੇਂ ਦੱਸਿਆ ਵੀ ਸਟੈਪ ਹੀ ਉਹਦੇ ਇੰਨੇ ਜ਼ਿਆਦਾ ਰਿਗੋਰਸ ਹੁੰਦੇ ਨੇ। ਇਹ ਇਸ ਦੇ ਨਾਲ ਹੀ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਜੋ ਕੋਰਸ ਚਲਾਏ ਜਾਂਦੇ ਨੇ, ਉਹ ਬਹੁਤ ਡਾਈਵਰਸ ਨੇ ਐਂਡ ਖਾਸ ਤੌਰ ਤੇ ਪੰਜ ਛੇ ਕੋਰਸਸ ਇਹੋ ਜਿਹੇ ਨੇ ਜੋ ਜੋ ਕਿ ਬਾਕੀ ਕੰਟੈਂਪਰੇਰੀ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਗੇ। ਜਿਵੇਂ ਮਤਲਬ ਮੈਂ ਮੈਂ ਕਹਿ ਸਕਦਾ ਵੀ ਜਿਵੇਂ ਨਰਸਿੰਗ ਸਾਰਿਆਂ ਕੋਲੇ ਨਹੀਂ ਹੈ, ਆਯੁਰਵੇਦਾ ਬਹੁਤ ਹੀ ਮ, ਮ, ਹੈ, ਕਿਸੇ ਵੀ ਯੂਨੀਵਰਸਿਟੀ, ਪੰਜਾਬ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਆਯੁਰਵੇਦਾ ਕੋਰਸ ਨਹੀਂ ਹੈ। Then pharmacy course ਹੈ, then dental ਹੈ, then paramedical courses ਨੇ ਐਂਡ ਫਿਜ਼ੀਓਥੈਰੇਪੀ ਹੈ। ਇਹ ਛੇ ਵਰਟੀਕਲਸ ਨੇ ਜਿਹੜੇ ਕਿ ਦੇਸ਼ ਭਗਤ ਯੂਨੀਵਰਸਿਟੀ ਨੂੰ ਬਾਕੀ ਯੂਨੀਵਰਸਿਟੀਆਂ ਤੋਂ ਯੂਨੀਕ ਕਰਦੇ ਨੇ। ਇਸ ਤੋਂ ਇਲਾਵਾ ਸਾਡੇ ਕੋਲੇ ਕਾਮਰਸ ਦੇ ਕੋਰਸ ਨੇ, ਮੈਨੇਜਮੈਂਟ ਦੇ ਕੋਰਸ ਨੇ, ਪੀ ਐਚ ਡੀ ਅਸੀਂ ਤੀਹ ਪੈਂਤੀ ਤਰ੍ਹਾਂ ਦੀ ਅਸੀਂ ਪੀ ਐਚ ਡੀ ਰਨ ਕਰਦੇ ਹਾਂ, ਲਾਅ ਦੇ ਸਾਡੇ ਕੋਲ ਕੋਰਸ ਨੇ, ਐਜੂਕੇਸ਼ਨ ਦੇ ਕੋਰਸ ਨੇ, you name any course, Desh Bhagat University has. And lately we have uh, uh, um, taken one- taken over one university in North America, ਜਿਹਦਾ ਨਾਮ ਪਹਿਲਾਂ ਸੀ ਸੇਂਟ ਸੇਂਟ ਟ੍ਰੇਸਾ ਯੂਨੀਵਰਸਿਟੀ ਸੀ। ਉਹ ਅਸੀਂ ਦੇਸ਼ ਭਗਤ ਯੂਨੀਵਰਸਿਟੀ ਨੇ ਆਪਦੇ ਐਮਬਿਟ ਵਿੱਚ ਲੈ ਲਈ ਹੈ। ਉੱਥੇ ਮੈਡੀਕਲ ਦੇ ਤੇ ਮੈਨੇਜਮੈਂਟ ਦੇ ਕੋਰਸ ਚਲਾਏ ਜਾ ਰਹੇ ਨੇ, ਤਾਂ ਉਹਦਾ ਨਾਮ ਦੇਸ਼ ਭਗਤ ਅਮਰੀਕਾਸ ਰੱਖਿਆ ਹੈ। ਤੇ ਮ, ਮੈਂ ਇਹ ਕਹਿ ਸਕਦਾ ਵੀ ਦੇਸ਼ ਭਗਤ ਯੂਨੀਵਰਸਿਟੀ 'ਚ ਹਰੇਕ ਤਰ੍ਹਾਂ ਦਾ ਕੋਰਸ ਅਵੇਲੇਬਲ ਹੈ, ਇਸ ਕੈਂਪਸ ਦੇ ਵਿੱਚ ਵੀ, ਦੇਸ਼ ਭਗਤ ਯੂਨੀਵਰਸਿਟੀ ਅਮਰੀਕਾ ਦੇ ਕੈਂਪਸ ਦੇ ਵਿੱਚ ਵੀ। ਇਸ ਤੋਂ ਇਲਾਵਾ ਸਾਡੇ ਦੋ ਤਿੰਨ ਕੈਂਪਸ ਹੋਰ ਨੇ। ਸ਼੍ਰੀ ਮੁਕਤਸਰ ਸਾਹਿਬ ਵਿੱਚ ਸਾਡਾ ਕੈਂਪਸ ਹੈ, ਮੋਗਾ ਵਿੱਚ ਸਾਡਾ ਕੈਂਪਸ ਹੈ, ਮੋਹਾਲੀ 'ਚ ਸਾਡਾ ਕੈਂਪਸ ਹੈ। ਤੇ ਇਸ ਤਰ੍ਹਾਂ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਆਉਣ ਵਾਲੇ ਸਟੂਡੈਂਟ ਨੂੰ ਉਹਨਾਂ ਦੀ ਚੁਆਇਸ ਦਾ ਹਰੇਕ ਕੋਰਸ ਉਪਲਬਧ ਆ। ਸਪੋਰਟਸ ਦੀਆਂ ਫੈਸਿਲਿਟੀਜ਼ ਬਹੁਤ ਮ, ਪ੍ਰਮੁੱਖ ਨੇ। ਅਸੀਂ ਪਿਛਲੇ ਸਾਲ ਦੇ ਵਿੱਚ ਸੌ ਤੋਂ ਜ਼ਿਆਦਾ ਜ਼ਿਆਦਾ international and national award Desh Bhagat university ਨੇ ਦੇ ਸਪੋਰਟਸ ਦੇ ਵਿਦਿਆਰਥੀਆਂ ਨੇ ਜਿੱਤੇ ਨੇ। ਹਾਈ ਟੈਕ ਯੂਨੀਵਰਸਿਟੀ ਹੈ ਐਂਡ ਵੈਲ ਕੁਆਲੀਫਾਈਡ ਫੈਕਲਟੀ ਹੈ ਐਂਡ ਰਿਸਰਚ ਦੀਆਂ ਓਪਰਚੁਨਿਟੀਜ਼ ਬਹੁਤ ਜ਼ਿਆਦਾ ਨੇ। ਲਾਇਬ੍ਰੇਰੀ ਬਹੁਤ ਵੱਡੀ ਹੈ ਐਂਡ ਡਿਜੀਟਲ ਵੀ ਨਾਲ ਹੈ ਅਤੇ ਉਹਦੇ 'ਚ ਮਤਲਬ ਤੁਹਾਡੇ ਕੋਲੇ ਜਿਹੜੀਆਂ latest books and also the oldest manuscripts, ਉਹ ਵੀ ਅਵੇਲੇਬਲ ਨੇ।
ਸਰ, ਤੁਸੀਂ ਅਮਰੀਕਾ 'ਚ ਆਪਣਾ ਇੱਕ ਕਾਲਜ ਦੇ ਨਾਲ ਆਪਣਾ ਦੇਸ਼ ਭਗਤ ਦਾ ਕਾਲਜ ਉੱਥੇ ਖੋਲ੍ਹਿਆ ਹੈ। ਸਰ, ਕੀ ਉਹ ਉਸ ਕਾਲਜ 'ਤੇ ਤੁਹਾਡੇ ਕਾਲਜ ਦੀ ਉੱਥੇ ਮਤਲਬ ਪਲੇਸਮੈਂਟ ਇੱਥੋਂ ਹੀ ਹੋਏਗੀ, ਜਾਂ ਜੇ ਉਹ ਉੱਥੇ ਅਮਰੀਕਾ 'ਚ ਲੋਕ ਪੜ੍ਹਨਾ ਚਾਹੁੰਦੇ ਆ, ਉਹ ਸਕਾਲਰ ਵਾਲੇ ਪੜ੍ਹੂਗੇ ਜਾਂ ਨੋਰਮਲ ਲੋਕ ਵੀ ਉੱਥੋਂ ਜਾ ਸਕਦੇ?
ਉੱਥੇ ਕੋਈ ਵੀ ਸਟੂਡੈਂਟ ਪੜ੍ਹ ਸਕਦਾ ਹੈ। ਅਸੀਂ ਪਹਿਲਾ ਫਸਟ ਈਅਰ ਅਸੀਂ ਇੱਥੋਂ ਤੋਂ ਸਟਾਰਟ ਕੀਤਾ ਵੀ ਇੱਥੋਂ ਵਾਲੇ ਸਟੂਡੈਂਟ ਜਿਹੜੇ ਹੈਗੇ ਉਹ ਲੈਣੇ। ਉਸ ਤੋਂ ਬਾਅਦ ਅਸੀਂ ਕੈਨੇਡਾ ਅਤੇ ਅਮਰੀਕਾ ਤੋਂ ਸਟੂਡੈਂਟ ਵੀ ਉੱਥੇ ਪੜ੍ਹਨ ਵਾਸਤੇ ਆਉਣਗੇ। ਦੋ ਸਾਲ ਦਾ ਕੋਰਸ ਉੱਥੇ ਹੋਏਗਾ। ਦੋ ਸਾਲ ਤੋਂ ਬਾਅਦ ਬੱਚੇ ਆਪਣਾ ਫਰਦਰੈਂਸ ਵਾਸਤੇ ਐਮ ਐਲ ਈ ਕੋਰਸ ਜਿਹਨੂੰ ਆਪਾਂ ਕਹਿੰਦੇ ਹਾਂ, ਜੇ ਡਾਕਟਰਾਂ ਨੂੰ ਕਰਨਾ ਪੈਂਦਾ, ਉਹ ਐਮ ਐਲ ਈ ਕੋਰਸ ਵਾਸਤੇ ਉੱਥੇ ਅਮਰੀਕਾ ਜਾ ਕੇ ਪੜ੍ਹ ਸਕਦੇ ਆ। We have tie up of hundreds of international hospitals, ਜਿੱਥੇ ਉਹ ਕਲੀਨਿਕਲ ਟ੍ਰੇਨਿੰਗ ਲੈਣਗੇ, ਐਮ ਐਲ ਈ ਕਰਨਗੇ ਅਤੇ ਉੱਥੇ ਹੀ ਉਹ ਅਸਿਮੀਲੇਟ ਹੋ ਜਾਣਗੇ। ਕੋਈ ਕੈਨੇਡਾ 'ਚ ਸਰਵਿਸ ਕਰੇਗਾ, ਡਾਕਟਰ ਬਣੇਗਾ, ਕੋਈ ਅਮਰੀਕਾ 'ਚ ਬਣੇਗਾ, ਕੋਈ ਯੂਕੇ 'ਚ ਆਏਗਾ ਅਤੇ ਜੇ ਕੋਈ ਵਾਪਸ ਆਉਣਾ ਚਾਹੇਗਾ ਤਾਂ ਉਹ ਵਾਪਸ ਵੀ ਆ ਸਕਦਾ ਹੈ।
ਸਰ, ਅੱਜ ਦੇ ਦੌਰ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ, ਆਰਟੀਫਿਸ਼ਅਲ ਇੰਟੈਲੀਜੈਂਸ ਦਾ ਬਹੁਤ ਵੱਡਾ ਰੋਲ ਤੇਜ਼ੀ ਨਾਲ ਵੱਧ ਰਿਹਾ ਹੈ। ਹਰ ਕੋਈ ਇੰਸਟੀਟਿਊਟ ਵੀ ਆਰਟੀਫਿਸ਼ਅਲ ਇੰਟੈਲੀਜੈਂਸ ਨੂੰ ਸਟੱਡੀ ਕਰਾਉਣਾ, ਐਜੂਕੇਸ਼ਨ ਦੇਣਾ ਸਟਾਰਟ ਕਰ ਚੁੱਕਿਆ। ਤੁਹਾਡਾ ਵੀ ਇਹਦੇ ਵਿੱਚ ਕੋਈ ਕੋਰਸਿਸ ਇਹ ਇਹੋ ਜਿਹੇ ਹੈਗੇ ਆ ਕਿ ਅਪ ਟੂ ਗ੍ਰੇਡ ਸਟੂਡੈਂਟ ਜਿਹੜੇ ਟੈਕਨੋਲੋਜੀ ਦੇ ਨਾਲ ਜੁੜਨ ਤਾਂ ਕਿ ਉਹਨਾਂ ਨੂੰ ਸਿੱਖਣ 'ਚ ਹੋਰ ਤੇਜ਼ੀ ਵਧੇ?
Desh Bhagat University ਵਿੱਚ ਇੱਕ ਏ ਆਈ ਅਤੇ ਰੋਬੋਟਿਕਸ ਦੀ ਲੈਬ ਹੈ ਜੋ ਕਿ ਵੈਲ ਡਿਵੈਲਪਡ ਹੈ। ਉਹਦੇ 'ਚ ਕੁਆਲੀਫਾਈਡ ਫੈਕਲਟੀ ਹੈ ਐਂਡ ਸਟੂ ਇੰਜੀਨੀਅਰਿੰਗ ਦੇ ਸਟੂਡੈਂਟਸ ਨੂੰ ਖਾਸ ਤੌਰ 'ਤੇ ਉਹਦੇ 'ਚ ਡੇਲੀ ਟ੍ਰੇਨਿੰਗ, ਜਿਸ ਤਰ੍ਹਾਂ ਅਸੀਂ ਕਹੀਏ ਵੀ ਹਰ ਰੋਜ਼ ਜਿਵੇਂ ਬੱਚਿਆਂ ਨੂੰ ਆਪਾਂ ਜਦੋਂ ਸਕੂਲ ਜਾਂਦੇ ਨੇ ਤਾਂ ਉਹਨਾਂ ਤੋਂ ਇੱਕ ਪ੍ਰੇਅਰ ਕਰਾਈ ਜਾਂਦੀ ਹੈ, ਉਸ ਤਰ੍ਹਾਂ ਅਸੀਂ ਉਹਨੂੰ ਬੱਚਿਆਂ ਨੂੰ artificial intelligence and robotic lab ਦੇ ਵਿੱਚ ਲੈ ਕੇ ਜਾਂਦੇ ਹਾਂ, ਉਹਨਾਂ ਤੋਂ ਐਕਸਪੈਰੀਮੈਂਟ ਕਰਾਏ ਜਾਂਦੇ ਨੇ। ਐਂਡ ਦੇਸ਼ ਭਗਤ ਯੂਨੀਵਰਸਿਟੀ ਦੇ student, they are well equipped for and going to be trained with with the A I facility and the courses, of course.
Sir, ਕੱਲ੍ਹ ਤੁਸੀਂ ਉਦਘਾਟਨ ਵੀ ਕੀਤਾ ਆਪਣੇ meditation centre the, I think ਤੁਹਾਡੇ ਯੂਨੀਵਰਸਿਟੀ ਦੇ ਵਿੱਚ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਸਾਡੇ ਕੋਲ ਇੱਕ ਨਾ ਸਪੇਸ ਸੀ ਜੋ ਕੋਈ ਕਈ ਸਾਲਾਂ ਤੋਂ ਮਤਲਬ ਯੂਜ਼ ਯੂਟੀਲਾਈਜ਼ ਨਹੀਂ ਸੀ ਅਤੇ ਮੈਂ ਜਦੋਂ ਵੀ ਉਸ ਪਾਸੇ ਦੀ ਲੰਘਦਾ ਸੀ ਯੂਨੀਵਰਸਿਟੀ ਦੇ, ਜਦੋਂ ਵੀ ਰਾਊਂਡ ਕਰਦਾ ਸੀ, ਤਾਂ ਮੈਂ ਕਹਿੰਦਾ ਸੀ ਵੀ ਇਹ ਨਾ ਬੇਸਮੈਂਟ ਵਾਲਾ ਏਰੀਆ, ਇੰਨੀ ਸਾਇਲੈਂਸ ਹੈ ਇੱਥੇ ਅਤੇ ਇੱਥੇ ਵੀ ਆਪਾਂ ਨਾ ਕਿਸੇ ਵੇਲੇ ਮੈਡੀਟੇਸ਼ਨ ਸੈਂਟਰ ਖੋਲ੍ਹਾਂਗੇ। ਸਮਾਂ ਲੰਘਦਾ ਰਿਹਾ, ਲੰਘਦਾ ਗਿਆ, ਲੰਘਦਾ, ਐਂਡ ਕੱਲ੍ਹ ਸਮਾਂ ਆਇਆ ਤਾਂ ਅਸੀਂ ਸਾਡਾ ਇੱਕ ਐਮ ਓ ਯੂ ਹੋਇਆ ਸੀ ਦੋ ਸਾਲ ਪਹਿਲਾਂ ਸ਼੍ਰੀਲੰਕਾ ਦੇ ਸਰਕਾਰ ਨਾਲ ਬੁੱਧਿਸਟ ਸੈਂਟਰ ਦਾ, ਤਾਂ ਅਸੀਂ ਉੱਥੇ ਬੁੱਧਿਸਟ ਸੈਂਟਰ ਐਸਟੈਬਲਿਸ਼ ਕੀਤਾ, ਨਾਲ ਮੈਡੀਟੇਸ਼ਨ ਸੈਂਟਰ, ਅਤੇ ਅਸੀਂ ਉਹਨੂੰ ਐਕੈਡੈਮਿਕ ਡਿਪਾਰਟਮੈਂਟ ਵੀ ਨਾਲ ਬਣਾ ਰਹੇ ਹਾਂ, ਇੰਟਰਫੇਥ ਸਟੱਡੀਜ਼।
ਕੋਈ ਕੋਰਸਿਸ ਵੀ ਆਫਰ ਕੀਤੇ ਜਾਣਗੇ ਸਟੂਡੈਂਟ ਨੂੰ ਇਸ ਦੇ ਰਿਗਾਰਡਿੰਗ?
ਇਹਦੇ ਮਤਲਬ it will be more of research that that interfaith ਕੀ ਕੀ ਚੀਜ਼ਾਂ ਕਾਮਨ ਨੇ, ਕਿਹੜੀਆਂ ਡਿਫਰੈਂਸ਼ੀਅਲ ਨੇ, ਕਿਸ ਕਿਸ ਫੇਥ ਦੀਆਂ ਕਿਹੜੀਆਂ ਕਿਹੜੀਆਂ ਪ੍ਰੈਕਟਿਸਿਸ ਨੇ and all that, so that the scholars can study and uh, develop their mind that uh, what is internationalism, what, what, what are different faiths telling us, and uh, how how to not be only ਲਕੀਰ ਦੇ ਫਕੀਰ ਨਾ ਬਣੀਏ ਅਸੀਂ, ਤਾਂ ਕਿ ਸਾਨੂੰ ਸਾਡਾ ਵਿਜ਼ਨ ਬਹੁਤ ਵਾਈਡ ਹੋਵੇ, ਓਪਨ ਹੋਵੇ।
ਮਤਲਬ ਤੁਸੀਂ ਮੰਨਦੇ ਹੋ ਕਿ ਜਿਹੜੀ ਮੈਡੀਟੇਸ਼ਨ ਹੈ ਅੱਜ ਦੇ ਤੌਰ 'ਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਸਟ੍ਰੈਸ ਲੈਵਲ ਜਿਸ ਹਿਸਾਬ ਨਾਲ ਵੱਧ ਰਿਹਾ ਹੈ ਸਟੂਡੈਂਟ ਦੇ ਵਿੱਚ, ਟੀਚਰਸ ਦੇ ਵਿੱਚ, ਉਹਨਾਂ ਨੂੰ ਇੱਕ ਵੱਖਰੀ ਚੀਜ਼ ਦੀ ਐਕਟੀਵਿਟੀ ਪ੍ਰੋਵਾਈਡ ਕਰਨਾ ਤੁਹਾਡੇ ਦੁਆਰਾ, ਇਹ ਇੱਕ ਵਧੀਆ ਸਟੈਪ ਕਹਿ ਸਕਦੇ ਹੋ ਤੁਸੀਂ। ਅਤੇ ਇਹਦੇ 'ਚ ਹੋਰ ਸਰ ਤੁਸੀਂ ਹੋਰ ਕੀ ਐਡ ਔਨ ਕਰੋਗੇ ਆਉਣ ਵਾਲੇ ਟਾਈਮ 'ਚ ਕਿ ਹਾਂ ਜਿਹੜੇ ਸਟੂਡੈਂਟ ਹੈ ਤੁਹਾਡੇ ਫਰੀਲੀ ਪੜ੍ਹਨ, ਕੋਈ ਸਟ੍ਰੈਸ ਨਾ ਹੋਵੇ ਅਤੇ ਟੀਚਰਸ ਨਾਲ ਵੀ ਮਿਲ ਕੇ ਰਹਿਣ ਅਤੇ ਉਹਨਾਂ ਦੀ ਜਿਹੜੀ ਖੇਡ ਦੇ ਲੈ ਕੇ ਪ੍ਰਤੀ ਦੇਸ਼ ਭਗਤ ਦੇ ਜੋ ਵੀ ਐਕਟੀਵਿਟੀਜ਼ ਹੋਣਗੀਆਂ, ਉਸ ਬਾਰੇ ਸਰ ਕਿੱਦਾਂ ਕਹਿਣਾ ਚਾਹੋਗੇ?
ਦੇਖੋ, ਅਸੀਂ ਸਮੇਂ-ਸਮੇਂ ਤੇ ਜਿਹੜੇ ਸਟ੍ਰੈਸ ਮੈਨੇਜਮੈਂਟ ਦੇ ਤੇ ਟਾਕ ਕਰਾਉਂਦੇ ਰਹਿੰਦੇ ਹਾਂ, ਤਾਂ ਕਿ ਸਟੂਡੈਂਟਸ ਤੇ ਫੈਕਲਟੀ ਦੇ ਵਿੱਚ ਸਟ੍ਰੈਸ ਲੈਵਲ ਨਾ ਵਧੇ, ਤਾਂ ਜਾਂ ਸਟ੍ਰੈਸ ਨੂੰ ਰਿਡਰੈਸ ਕਰਨ ਦੇ ਕਿਹੜੇ ਕਿਹੜੇ ਤਰੀਕੇ ਨੇ, ਕਿਹੜੇ ਕਿਹੜੇ ਢੰਗ ਨੇ, ਕਿਹੜੇ ਕਿਹੜੀਆਂ ਐਵੀਨਿਊਜ਼ ਨੇ, ਉਹ ਅਡੋਪਟ ਕੀਤੇ ਜਾਣ, ਤਾਂ ਕਿ ਉਹ ਫ੍ਰੀ ਮਾਈਂਡ ਨਾਲ, ਕੰਸੰਟਰੇਸ਼ਨ ਨਾਲ ਆਪਦਾ ਪੜ੍ਹ ਸਕਣ, ਜਾਂ ਜਿਹੜੇ ਟੀਚਰ ਹੈਗੇ ਉਹ ਆਪਦਾ ਆਪਦਾ ਕੰਮ ਕਰ ਸਕਣ, ਚਾਹੇ ਰਿਸਰਚ ਦਾ, ਚਾਹੇ ਪੇਪਰ ਰਾਈਟਿੰਗ ਦਾ, ਚਾਹੇ ਪੜ੍ਹਾਉਣ ਦਾ। ਕਿਉਂਕਿ ਜਦੋਂ ਸਟ੍ਰੈਸ ਤੁਹਾਡਾ ਵਧੇਗਾ, ਤੁਹਾਡੀ ਜਿਹੜੀ ਅਬਿਲਿਟੀ ਆ ਉਹ ਘਟੇਗੀ। ਇੱਕ ਮਿਨੀਮਮ ਲੈਵਲ, ਮੈਂ ਮੈਡੀਕਲ ਸਟੂਡੈਂਟ ਹਾਂ, ਮਿਨੀਮਮ ਲੈਵਲ ਆਫ ਸਟ੍ਰੈਸ ਨਾਲ ਤਾਂ ਤੁਹਾਨੂੰ ਮੋਟੀਵੇਸ਼ਨ ਮਿਲਦੀ ਹੈ, ਤੁਸੀਂ ਹੋਰ ਕੰਮ ਕਰਦੇ ਆ ਵੀ ਮੈਨੂੰ ਥੋੜ੍ਹਾ ਜਿਹਾ ਸਟ੍ਰੈਸ ਆ, ਜਿਵੇਂ ਐਗਜ਼ਾਮੀਨੇਸ਼ਨ ਦਾ ਸਟ੍ਰੈਸ ਹੁੰਦਾ। ਪਰ ਜੇ ਐਗਜ਼ਾਮੀਨੇਸ਼ਨ ਦਾ ਸਟ੍ਰੈਸ ਤੁਹਾਨੂੰ ਬਹੁਤ ਜ਼ਿਆਦਾ ਹੋਵੇ ਤਾਂ ਤੁਸੀਂ ਕਈ ਵਾਰੀ ਤੁਹਾਨੂੰ ਤਰੇਲੀਆਂ ਆਉਂਦੀਆਂ, ਤੁਹਾਡੇ ਹੱਥ ਕੰਬਦੇ ਆ, ਤੁਸੀਂ ਜਿੰਨੀ ਜਿੰਨੀ ਨਾਰਮਲ ਪਰਫਾਰਮੈਂਸ ਹੁੰਦੀ ਉਹ ਵੀ ਨਹੀਂ ਕਰ ਪਾਉਂਦੇ। So minor level of stress is good for human being, ਪਰ ਉਸ ਤੋਂ ਜ਼ਿਆਦਾ ਜਦੋਂ ਸਟ੍ਰੈਸ ਹੁੰਦਾ, ਉਹ ਤੁਹਾਡੇ ਵਰਕ ਨੂੰ, ਤੁਹਾਡੀ ਐਫੀਸ਼ੀਐਂਸੀ ਨੂੰ ਅਫੈਕਟ ਕਰਦਾ। ਉਹਨੂੰ ਘਟਾਉਣ ਦੇ ਅਸੀਂ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਟਾਈਮ ਅਗੇਨ ਸਟ੍ਰੈਸ ਮੈਨੇਜਮੈਂਟ 'ਤੇ ਵਰਕਸ਼ਾਪ, ਟਾਕਸ ਕਰਾਈਆਂ ਜਾਂਦੀਆਂ ਨੇ। ਇੱਥੇ ਵੀ ਅਸੀਂ ਮੈਡੀਟੇਸ਼ਨ ਦੇ ਕੈਂਪਸ ਡਿਫਰੈਂਟ ਐਕਸਪਰਟਸ ਤੋਂ ਅਤੇ ਯੋਗਾ ਦੇ, ਜੋ ਕਿ ਅੱਜ ਕੱਲ੍ਹ ਬਹੁਤ ਵੋਗ ਆ, ਤਾਂ ਅਸੀਂ ਦੇਸ਼ ਭਗਤ ਯੂਨੀਵਰਸਿਟੀ ਹਰੇਕ ਸਾਲ ਜੋ ਇੰਟਰਨੈਸ਼ਨਲ ਯੋਗਾ ਡੇ ਅਸੀਂ ਹੁਣ ਵੀ ਪਿਛਲੇ ਪੰਦਰਵਾੜੇ 'ਚ ਮਨਾ ਕੇ ਹਟੇ ਹਾਂ, ਤਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਫਤਿਹਗੜ੍ਹ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਉੱਥੇ ਸਾਰਾ ਕੀਤਾ, ਅਤੇ ਅਸੀਂ ਉਹ ਕਰਦੇ ਰਹਿੰਦੇ ਹਾਂ ਤਾਂ ਕਿ ਸੁਸਾਇਟੀ ਦੇ ਵਿੱਚ ਸਟ੍ਰੈਸ ਘੱਟ ਤੋਂ ਘੱਟ ਹੋਵੇ, and particularly amongst the students of Desh Bhagat University and faculty of Desh Bhagat University.
Sir, ਸਾਡਾ ਆਖਰੀ ਸਵਾਲ ਇਹ ਹੈ ਕਿ ਜਿੱਦਾਂ ਕਿ ਤੁਸੀਂ ਵੀ ਤੁਸੀਂ ਕਹਿੰਦੇ ਹੋ ਮੈਂ ਮੈਡੀਕਲ ਦਾ ਸਟੂਡੈਂਟ ਹਾਂ, ਸਟੂਡੈਂਟ ਵੀ ਰਹਿ ਚੁੱਕੇ ਹੋ ਤੁਸੀਂ, ਤੇ ਤੁਹਾਨੂੰ ਬਿਹਤਰ ਪਤਾ ਹੋਣਾ ਕਿ ਅੱਜ ਦੇ ਦੌਰ 'ਚ ਜਿੱਦਾਂ ਸਟ੍ਰੈਸ ਵੱਧ ਰਿਹਾ ਹੈ, ਤੁਸੀਂ ਜਿੱਦਾਂ ਦੱਸਿਆ ਕਿ ਸਾ ਤੁਹਾਡੇ ਕਾਲਜ ਯੂਨੀਵਰਸਿਟੀ ਦੇ ਵਿੱਚ ਕਾਫੀ ਚੀਜ਼ਾਂ ਇਹੋ ਜਿਹੀ ਪ੍ਰੋਵਾਈਡ ਕੀਤੀ ਜਾ ਰਹੀਆਂ ਜਿਸ ਨਾਲ ਸਟੂਡੈਂਟ ਨੂੰ ਸਟ੍ਰੈਸ ਅਤੇ ਟੀਚਰ ਨੂੰ ਸਟ੍ਰੈਸ ਹੋ ਹੀ ਨਹੀਂ ਸਕਦਾ। ਅਤੇ ਉਹਦੇ ਰਿਗਾਰਡਿੰਗ ਸਰ ਇਹ ਪੁੱਛਣਾ ਚਾਹੁੰਦਾ ਸੀ ਮੈਂ ਕਿ ਕਿ ਸਾਈਕੋਲੋਜੀਕਲ ਲੈਵਲ ਜਿਹੜਾ ਹੈ ਲੋਕਾਂ ਦਾ, ਜਿਹੜਾ ਪੇਸ਼ੈਂਸ ਲੈਵਲ ਘੱਟਦਾ ਜਾ ਰਿਹਾ ਹੈ, ਉਹਦੇ ਵਿੱਚ ਵੀ ਕੋਈ ਸਟੂਡੈਂਟ ਨੂੰ ਹੈਲਪ ਮਿਲੇਗੀ ਤੁਹਾਡੀ ਮੈਡੀਟੇਸ਼ਨ ਜਿਹੜਾ ਤੁਹਾਡਾ ਕੱਲ੍ਹ ਖੁੱਲ੍ਹਿਆ?
ਦੇਖੋ, ਜਿਹੜੀ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਓਵਰਆਲ ਇੱਕ ਤਾਂ ਸਪੋਰਟਸ ਦੀ ਬਹੁਤ ਹਰੇਕ ਤਰ੍ਹਾਂ ਦੀ ਸਪੋਰਟ ਹੈਗੀ ਉੱਥੇ, ਹਰੇਕ ਤਰ੍ਹਾਂ ਦੀ ਸਪੋਰਟਸ ਹੈਗੀ ਹੈ, ਤਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਇੰਗੇਜ ਕੀਤਾ ਜਾਵੇ, ਭਾਵੇਂ ਉਹ ਵਾਲੀਬਾਲ ਭਾਵੇਂ ਟੇਬਲ ਟੈਨਿਸ ਆ, ਭਾਵੇਂ ਕ੍ਰਿਕਟ ਆ, ਭਾਵੇਂ ਫੁੱਟਬਾਲ, ਸਾਰੇ। ਐਂਡ ਇੰਟਰਨੈਸ਼ਨਲ ਸਟੂਡੈਂਟ ਸਾਡੇ ਕੋਲ ਬਹੁਤ ਨੇ, ਅਫਰੀਕਾ ਤੋਂ ਨੇ, ਨੇਬਰਿੰਗ ਕੰਟਰੀ ਤੋਂ ਨੇ। They are very fond of football and basketball. ਤਾਂ ਉੱਥੇ ਈਵਨਿੰਗ ਤੁਸੀਂ ਜਾ ਕੇ ਦੇਖੋ ਤਾਂ ਇੰਨਾ ਤੁਹਾਨੂੰ ਲੱਗੂਗਾ ਵੀ ਬੜਾ ਰਮਣੀਕ ਉਹ ਕੈਂਪਸ ਆ। Campus is very green, very very green, and ਅਸੀਂ ਉੱਥੇ ਪਲਾਂਟੇਸ਼ਨ ਹੋਰ ਡੇ ਬਾਏ ਡੇ ਵਧਾਉਂਦੇ ਜਾਂਦੇ ਹਾਂ। ਪੋਲਿਊਸ਼ਨ ਫਰੀ ਐਟਮੋਸਫੀਅਰ ਆ। ਮੈਡੀਟੇਸ਼ਨ ਦਾ ਜਿਵੇਂ ਤੁਹਾਨੂੰ ਦੱਸਿਆ, ਮੈਡੀਟੇਸ਼ਨ ਸੈਂਟਰ ਇਹ ਨਵਾਂ ਖੋਲ੍ਹਿਆ ਹੈ, ਤਾਂ ਇੱਥੇ ਮੈਡੀਟੇਸ਼ਨ ਦੇ ਜਿਹੜੇ ਕੈਂਪ ਜਦੋਂ ਵਾਰੀ ਵਾਰੀ ਲੱਗਣਗੇ, ਹੋਰ ਵੀ ਸਮੇਂ ਸਮੇਂ 'ਤੇ ਜ਼ਿਆਦਾ ਇਹਦਾ ਪ੍ਰਚਾਰ ਹੋਏਗਾ, ਪ੍ਰਸਾਰ ਹੋਏਗਾ, ਸਟੂਡੈਂਟ ਦੇ ਵਿੱਚ ਪਾਪੂਲੈਰਿਟੀ ਵਧੇਗੀ। ਤਾਂ ਉਹਦੇ ਨਾਲ ਤੁਹਾਡਾ ਜਿਹੜਾ ਸਟ੍ਰੈਸ ਲੈਵਲ ਤਾਂ ਘਟਣਾ ਹੀ ਘਟਣਾ, ਤੁਹਾਡੀ ਪੇਸ਼ੈਂਸ ਜਿਹੜਾ ਤੁਹਾਡਾ ਕੁਐਸਚਨ ਸੀ ਜਾਂ ਸਹਿਜ ਜਿਹੜਾ ਸਟੂਡੈਂਟ ਸਟੂਡੈਂਟ 'ਚ ਘਟਦਾ ਜਾ ਰਿਹਾ, ਉਹ ਉਹਨੂੰ ਸਹਿਜ ਨੂੰ ਵਧਾਉਣ ਵਿੱਚ ਇਹਦਾ ਬਹੁਤ ਵੱਡਾ ਰੋਲ ਆ। ਅਸੀਂ ਇਸ ਤੋਂ ਇਲਾਵਾ ਧਾਰਮਿਕ ਬੰਦਿਆਂ ਦੇ ਪ੍ਰਵਚਨ ਕਰਾਉਂਦੇ ਰਹਿੰਦੇ ਹਾਂ, ਗੁਰਬਾਣੀ ਦਾ ਕਾਫੀ ਪ੍ਰਸਾਰ ਹੁੰਦਾ, ਅਤੇ ਕਈ ਵਾਰੀ ਅਸੀਂ ਨਾਮ ਜਪਣ ਦੇ ਵੀ ਕੈਂਪ ਲਵਾਉਂਦੇ ਹਾਂ। ਤਾਂ ਇੱਦਾਂ ਦੀਆਂ ਚੀਜ਼ਾਂ ਕਰਾਉਂਦੇ ਹਾਂ ਜਿਹਦੇ ਨਾਲ ਨਾ ਸਿਰਫ ਸਟੂਡੈਂਟ ਇੱਕ ਕਿਤਾਬੀ ਕੀੜੇ ਬਣ ਕੇ ਰਹਿ ਜਾਣ, ਉਹ ਚੰਗੇ ਸ਼ਹਿਰੀ ਅਤੇ ਉਹਨਾਂ ਦੀ ਪਰਸਨੈਲਿਟੀ ਵੀ ਵਧੀਆ ਬਣੇ, ਤਾਂ ਕਿ ਉਹ ਘੱਟੋ ਘੱਟ ਆਪਦੇ ਆਪ ਨੂੰ ਸੰਭਾਲਣ ਵਾਲੇ ਹੋਣ। ਜੇ ਉਹ ਜੇ ਉਹ ਹਰੇਕ ਗੱਲ ਦੇ ਉੱਤੇ ਉਹਨਾਂ ਦਾ ਰਿਐਕਸ਼ਨ ਹੀ ਇੰਨਾ ਭੂਤਰਨ ਵਾਲਾ ਕਹਿ ਲਈਏ, ਤਾਂ ਉਹ ਸੁਸਾਇਟੀ ਦੀ ਕੀ ਹੈਲਪ ਕਰਨਗੇ? ਜਿਸ ਤਰ੍ਹਾਂ ਅਸੀਂ ਜਦੋਂ ਐਰੋਪਲੇਨ 'ਤੇ ਜਦੋਂ ਸਫ਼ਰ ਕਰਦੇ ਹਾਂ ਤਾਂ ਉੱਥੇ ਅਨਾਊਂਸ ਕਰਦੇ ਆ ਉਹ ਵੀ ਜੇ हवा का दबाव कम होने पर पहले अपने मास्क लगाएं, फिर सहयोगियों की को ਪੈਸੇਂਜਰ ਦੀ ਫਿਰ ਮਦਦ ਕਰੋ। If you can help yourself, only then you can serve the society. If you are unable to help yourself, you you will never never do any service to the society.
Sir, ਇੱਕ ਛੋਟਾ ਜਿਹਾ ਸਵਾਲ ਹੈ, ਪੇਰੈਂਟਸ ਬੱਚੇ ਨੂੰ ਲੈ ਕੇ ਬਹੁਤ ਪ੍ਰੈਸ਼ਰ ਪਾਉਂਦੇ, ਤੂੰ ਆਹ ਵਾਲੀ ਯੂਨੀਵਰਸਿਟੀ 'ਚ ਲੈ, ਆਹ ਯੂਨੀਵਰਸਿਟੀ 'ਚ ਲੈ, ਆਹ ਕੋਰਸ ਲੈ, ਉਹ ਕੋਰਸ ਲੈ। ਤੁਸੀਂ ਪੇਰੈਂਟਸ ਨੂੰ ਕੀ ਸੁਜੈਸਟ ਕਰਨਾ ਚਾਹੁੰਦੇ ਹੋ ਕਿ ਬੱਚੇ ਨੂੰ ਆਪਣੇ ਆਪ ਹੀ ਉਹਦਾ ਜਿਹੜਾ ਕੈਰੀਅਰ ਹੈ ਚੂਜ਼ ਕੀਤਾ ਜਾਵੇ, ਜਾਂ ਪੇਰੈਂਟਸ ਦਾ ਜਿਹੜਾ ਪ੍ਰੈਸ਼ਰ ਬਣਾਇਆ ਜਾਂਦਾ ਕਿ ਤੂੰ ਆਹੀ ਕਰਨਾ, ਸਾਡਾ ਸੁਪਨਾ ਇਹ ਹੈ, ਸਾਡਾ ਸੁਪਨਾ ਉਹ ਹੈ? ਅਤੇ ਇਸ ਬਾਰੇ ਪੇਰੈਂਟਸ ਨੂੰ ਕਿੱਦਾਂ ਕੀ ਕਹਿਣਾ ਚਾਹੁੰਦੇ ਕਿ ਸਹੀ ਯੂਨੀਵਰਸਿਟੀ ਚੂਜ਼ ਕਰ ਸਕਣ, ਜਿੱਦਾਂ ਕਿ ਤੁਹਾਡੀ ਹਾਈ ਫੈਸਿਲਿਟੀਜ਼ ਹੈਗੀਆਂ ਤੁਹਾਡੇ ਕੋ ਯੂਨੀਵਰਸਿਟੀ ਦੇ ਵਿੱਚ, ਤੁਹਾਡੇ ਮੈਡੀਟੇਸ਼ਨ ਸੈਂਟਰਸ ਵੀ ਹੈ ਸਟ੍ਰੈਸ ਲੈਵਲ ਘਟਾਉਣ ਵਾਸਤੇ। ਇਸ ਤਰ੍ਹਾਂ ਦੀ ਯੂਨੀਵਰਸਿਟੀ ਹੋਰ ਦੇਸ਼ 'ਚ ਵੀ ਲੋਕ ਚੂਜ਼ ਕਰਨ, ਪੇਰੈਂਟਸ ਦਾ ਜਿਹੜਾ ਮਾਈਂਡਸੈਟ ਚੇਂਜ ਹੋਵੇ ਅੱਜ ਦੀ ਡੇਟ 'ਚ ਲੈ ਕੇ ਕਿ ਬੱਚੇ ਨੂੰ ਕਿ ਉਹਨੂੰ ਕਿਸੇ ਦਾ ਪ੍ਰੈਸ਼ਰ ਨਹੀਂ, ਉਹ ਆਪਣਾ ਕੈਰੀਅਰ ਖੁਦ ਬਣਾ ਸਕੇ।
ਦੇਖੋ, ਜਿਹੜੀ ਜਿਹੜਾ ਇਹ ਪੇਰੈਂਟਸ ਦਾ ਦਬਾਅ ਬੱਚਿਆਂ ਦੇ ਉੱਤੇ ਹੁੰਦਾ ਵੀ ਜਿਵੇਂ ਮੈਂ ਡਾਕਟਰ ਹਾਂ ਅਤੇ ਮੈਂ ਕਹਾਂ ਵੀ ਮੈਂ ਤਾਂ ਮੇਰਾ ਬੱਚੇ ਨੂੰ ਡਾਕਟਰ ਹੋਣਾ ਚਾਹੀਦਾ, ਇਹ ਬਹੁਤ ਟਰੈਂਡ ਆ, ਬਹੁਤ ਹੀ ਟਰੈਂਡ ਆ, ਕਿਉਂਕਿ ਉਸ ਡਾਕਟਰ ਨੇ ਡਾਕਟਰੀ ਲਾਈਫ ਦੀ ਨੂੰ ਇੰਜੋਏ ਕੀਤਾ ਹੁੰਦਾ ਐਂਡ ਖਾਸ ਤੌਰ 'ਤੇ ਜੋ ਪ੍ਰਾਈਵੇਟ ਪ੍ਰੈਕਟਿਸ ਦੇ ਵਿੱਚ ਹੋਵੇ ਤਾਂ ਉਹਨੇ ਉਹਨੇ ਆਪਦੀ ਗੱਦੀ ਵੀ ਦੇਣੀ ਹੈ, ਉਹਦੀ ਕਲਾਇੰਟੇਜ ਕਲਾਇੰਟੇਜ ਆ, ਉਹ ਆਪਦੀ ਕਲਾਇੰਟੇਜ ਨੂੰ ਲੂਜ਼ ਨਹੀਂ ਕਰਨਾ ਚਾਹੁੰਦਾ। ਉਹ ਕਹਿੰਦਾ ਵੀ ਕਲਾਇੰਟੇਜ ਮੈਂ ਮੇਰਾ ਬੇਟਾ ਡਾਕਟਰ ਬਣ ਕੇ ਆਵੇ, ਮੇਰੀ ਬੇਟੀ ਡਾਕਟਰ ਬਣ ਕੇ ਆਵੇ, ਵੀ ਸਾਡੀ ਨੂੰਹ ਡਾਕਟਰ ਆਵੇ, ਤਾਂ ਤਾਂ ਅਸੀਂ ਵੀ ਆਪਦੀ ਜਿਹੜੀ ਗੱਦੀ ਆ ਉਸਨੂੰ ਚਲਾਈ ਰੱਖੀਏ। ਬਿਜ਼ਨਸ ਆ ਇਹਦੇ 'ਚ, ਠੀਕ ਹੈ ਨਾ, ਤਾਂ ਪ੍ਰੋਫੈਸ਼ਨ ਨੂੰ ਪ੍ਰੋਪਗੇਟ ਕਰਨਾ ਤਾਂ ਹਰੇਕ ਦਾ ਰਾਈਟ ਆ। ਤਾਂ ਉਹ ਜੋ ਪੇਰੈਂਟਸ ਸੋਚਦੇ ਨੇ ਵੀ ਮੈਂ ਸੋਚਦਾ ਵੀ ਤੂੰ ਡਾਕਟਰ ਬਣ ਜਾਂ ਜੇ ਇੰਜੀਨੀਅਰ ਕਹਿੰਦਾ ਤਾਂ ਤੂੰ ਇੰਜੀਨੀਅਰ ਬਣ, ਤਾਂ ਇਹ ਬਹੁਤ ਗਲਤ ਸੋਚ ਆ, ਇਹ ਬਹੁਤ ਗਲਤ ਸੋਚ ਆ। ਹਰੇਕ ਇੰਡੀਵਿਜੂਅਲ ਦਾ, ਭਾਵੇਂ ਉਹ ਬੱਚਾ, ਭਾਵੇਂ ਨੌਜਵਾਨ ਆ, ਭਾਵੇਂ ਬੁੱਢਾ, ਉਹਦੀ ਹਰੇਕ ਦੀ ਇੱਕ ਪਰਸਨਲ ਆਪਦੀ ਲਾਈਫ ਆ। Everyone has one's human rights as well, one has the liberty to think. And ਅਸੀਂ ਕਹਿ ਸਕਦੇ ਹਾਂ ਵੀ ਸੋਲਾਂ ਅਠਾਰਾਂ ਸਾਲ ਦੀ ਏਜ ਤੱਕ ਬੱਚੇ ਨੂੰ ਗਾਈਡ ਕਰਨ ਦੀ ਲੋੜ ਆ, ਪਰ ਉਸ ਤੋਂ ਬਾਅਦ ਉਹਨੂੰ ਆਪਦੀ ਇੰਡੀਪੈਂਡੈਂਟ ਥਾਟ ਦਾ ਰਾਈਟ ਆ। ਸਾਨੂੰ ਪ੍ਰੈਸ਼ਰਾਈਜ਼ ਬਿਲਕੁਲ ਨਹੀਂ ਕਰਨਾ ਚਾਹੀਦਾ ਅਤੇ ਨਾ ਹੀ ਪੇਰੈਂਟਸ ਕਹਿੰਦੇ ਆ ਵੀ ਉਹ ਜਿਹੜਾ ਨੇਬਰਸ ਦਾ ਬੱਚਾ ਉਹ ਤਾਂ ਟੋਪਰ ਆ ਜੀ, ਤੂੰ ਦਸਵੀਂ ਪੋਜੀਸ਼ਨ 'ਤੇ ਕਿਉਂ ਆਇਆ? ਟੋਪਰ ਤਾਂ ਇੱਕ ਹੀ ਹੋ ਸਕਦਾ ਨਾ, ਜਾਂ ਟੋਪ ਦਸ ਪੋਜੀਸ਼ਨਾਂ ਦਸਾਂ ਦੀਆਂ ਹੋ ਸਕਦੀਆਂ ਨਾ। ਨੀਟ ਦੇ ਵਿੱਚ ਤਾਂ ਲੱਖਾਂ ਸਟੂਡੈਂਟ ਅਪੀਅਰ ਹੁੰਦੇ ਆ, ਅਤੇ ਜੇ ਸਾਰੇ ਹੀ ਕਹਿਣ ਵੀ ਮੇਰੀ ਮੇਰੀ ਪੋਜੀਸ਼ਨ ਪਹਿਲੇ ਅੱਪਰ ਹੰਡਰਡ ਦੇ ਵਿੱਚ ਆਵੇ, ਕਿਵੇਂ ਪੋਸੀਬਲ ਆ? ਜਦੋਂ ਅਸੀਂ ਇਹ ਥਰਸਟ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਬੱਚਿਆਂ ਦੇ ਉੱਤੇ ਸਟ੍ਰੈਸ ਲੈਵਲ ਆਊਗਾ ਅਤੇ ਵਧੂਗਾ, ਜੋ ਕਿ ਬਹੁਤ ਗਲਤ ਟ੍ਰੈਂਡ ਆ। ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਇੱਕ ਕਾਉਂਸਲਿੰਗ ਸੈਂਟਰ ਹੈ। ਅਸੀਂ ਜਿਹੜਾ ਸਟੂਡੈਂਟ ਆਉਂਦਾ ਉਹਨੂੰ ਕਾਉਂਸਲ ਕਰਦੇ ਹਾਂ, ਉਹਦਾ ਐਪਟੀਟਿਊਡ ਦੇਖਦੇ ਹਾਂ that what course you are fit for, and of course the eligibility ਵੀ, ਜੇ ਹੁਣ ਮੈਡੀਕਲ ਦਾ ਸਟੂਡੈਂਟ ਆ ਤਾਂ ਮੈਡੀਕਲ ਵਾਲੇ ਕੋਰਸਸ ਦੀ ਹੀ ਉਹਨੂੰ ਕਾਉਂਸਲਿੰਗ ਕੀਤੀ ਜਾਣੀ ਵੀ you are fit for nursing or you are fit for dental or you are fit for Ayurveda or you are fit for pharmacy, like that. ਤਾਂ ਉਹ ਦੇਸ਼ ਭਗਤ ਯੂਨੀਵਰਸਿਟੀ ਦੇ 'ਚ ਇਹ ਐਡਵਾਂਟੇਜ ਹੋ ਵੀ ਉਹ ਕਾਉਂਸਲਿੰਗ ਸੈਂਟਰ ਦੇ ਵਿੱਚ ਦੀ ਜਦੋਂ ਗੁਜ਼ਰ ਕੇ ਜਾਊਗਾ, ਉਹਦਾ ਐਪਟੀਟਿਊਡ ਦੇਖਿਆ ਜਾਊਗਾ, ਤਾਂ ਉਹਦੇ ਤਾਂ ਕਿ ਉਹ ਐਪਟੀਟਿਊਡ ਦੇ ਮੁਤਾਬਕ ਉਹ ਕੋਰਸ ਦੇ ਵਿੱਚ ਐਡਮਿਸ਼ਨ ਲਏ। We spread the sheet in front of the child that this is these are this is the uh, the canvas of the courses of Desh Bhagat University, which one you adopt want to adopt now. ਤਾਂ ਉਹਨੂੰ ਫਰੀਡਮ ਦਿੱਤੀ ਜਾਂਦੀ ਹੈ। ਹਰੇਕ ਡਿਪਾਰਟਮੈਂਟ ਦੀ ਆਪਣੀ ਆਪਣੀ ਜੋ ਅ, ਉਹਨਾਂ ਦੀ ਅ, ਖਾਸੀਅਤ ਹੈ ਜਾਂ ਇੰਪੋਰਟੈਂਸ ਹੈ ਜਾਂ ਉਹ ਸਾਰੀ ਦੱਸੀ ਜਾਂਦੀ ਹੈ। Then the students have are given the right to select the course, and students select the course, and uh, they are mm, doing very well and succeeding in life.
ਕਿਉਂਕਿ ਮੈਂ ਇਹ ਕੁਐਸਚਨ ਤਾਂ ਪੁੱਛਿਆ ਸੀਗਾ ਕਿ ਪੇਰੈਂਟਸ ਨਾ ਕਈ ਵਾਰ ਸੋਚਦੇ ਉਹ ਆਪਣਾ ਸੁਪਨਾ ਆਪਣੇ ਬੱਚੇ ਦੁਆਰਾ ਜੀਣ।
ਹਾਂਜੀ।
ਇਸ ਚੀਜ਼ ਨੂੰ ਲੈ ਕੇ ਕਿੱਦਾਂ ਮਤਲਬ ਤੁਸੀਂ?
ਨਹੀਂ, ਪਰ ਅ, ਮ- ਮ- ਪਹਿਲਾਂ ਵੀ ਮੈਂ it's like repetition ਵੀ ਇਹ ਪੇਰੈਂਟਸ ਦਾ ਜਿਹੜਾ ਇਹ ਸੁਪਨੇ ਨੂੰ ਪੂਰਾ ਕਰਨ ਵਾਲੀ ਗੱਲ ਹੈਗੀ ਆ ਪ੍ਰੋਫੈਸ਼ਨ ਚੂਜ਼ ਕਰਨ ਵਾਸਤੇ, ਉਹ ਗਲਤ ਆ, ਉਹ ਗਲਤ ਆ।
ਕੋਈ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਉਹੀ ਮੈਂ ਪੁੱਛਣਾ।
ਪੇਰੈਂਟਸ ਨੂੰ they should give the freedom, guide ਕੀਤਾ ਜਾਵੇ, ਉਹਨਾਂ ਦਾ ਬੱਚੇ ਦਾ ਐਪਟੀਟਿਊਡ ਦੇਖਿਆ ਜਾਵੇ। ਐਪਟੀਟਿਊਡ ਤੁਸੀਂ ਪ੍ਰੋਫੈਸ਼ਨਲ ਕਾਉਂਸਲਰ ਵੀ ਹੈਗੇ ਆ, ਤੁਸੀਂ ਉਹਨਾਂ ਤੋਂ ਆਪਦਾ ਮ- ਬੱਚੇ ਦਾ ਐਪਟੀਟਿਊਡ ਦਿਖਾ ਸਕਦੇ ਆ। ਅਸ- ਮੇਰੇ ਦੋਨੇ ਬੱਚੇ, ਮ, ਮੇਰਾ ਸਨ ਜਿਹੜਾ ਹੈ, he is the president of university, Doctor Sandeep Singh, Doctor Sanghamitra Singh, and she she is running Desh Bhagat Radio and Desh Bhagat Global Services. ਤਾਂ ਦੋਨੇ ਡਾਕਟਰ ਨਹੀਂ ਬਣੇ, ਨਾ ਹੀ ਮੈਂ ਕਿਹਾ, ਨਾ ਹੀ ਮੈਂ ਪੁੱਛਿਆ। So we are here to support the children. ਉਹਨਾਂ ਦੇ ਐਪਟੀਟਿਊਡ ਦੇ ਮੁਤਾਬਕ ਹੀ ਸਾਨੂੰ ਪੇਰੈਂਟਸ ਨੂੰ ਅਹ, ਕਰਨਾ ਚਾਹੀਦਾ, ਨਾ ਕਿ ਸਾਨੂੰ ਪ੍ਰੈਸ ਕਰਨਾ ਚਾਹੀਦਾ। ਸਿਰਫ ਗਾਈਡ ਕਰਨਾ ਜ਼ਰੂਰੀ ਹੈ, ਪਰ ਤਾਂ ਕਿ ਉਹ ਹੇਵਾਇਰ ਨਾ ਹੋ ਜਾਣ, ਕਿਤੇ ਉਹ ਡਰੱਗੀ ਨਾ ਹੋ ਜਾਣ, ਕਿਤੇ ਉਹ ਇਹ- ਇਹੋ ਜਿਹੇ ਮਟੀਰੀਅਲ ਨਾ ਦੇਖਣ ਲੱਗ ਪੈਣ ਜਿਹਦੇ ਨਾਲ ਉਹਨਾਂ ਦਾ ਲਾਈਫ ਖਰਾਬ ਹੋ ਜੇ। ਸੋ ਇਹਨਾਂ ਚੀਜ਼ਾਂ ਨੂੰ ਸਾਨੂੰ ਸੁਪਰਵਾਈਜ਼ ਕਰਨਾ ਸਾਡੀ ਜ਼ਿੰਮੇਵਾਰੀ ਹੈ, ਪਰ ਨਾ ਕਿ ਪ੍ਰੈਸ਼ਰਾਈਜ਼ ਕਰਨਾ to adopt a particular profession.
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਚੈਨਲ ਚੈਨਲ ਨਾਲ ਜੁੜਨ ਵਾਸਤੇ। ਠੀਕ ਹੈ। Thank you sir, thank you.